ਹੈਲੋ ਜੀ, ਸਤਿ ਸ਼੍ਰੀ ਅਕਾਲ। ਮੈਂ Dr.Jaspreet kaur, ਮੇਰੇ YouTube channel ਦੇ ਉੱਤੇ ਪੰਜਾਬੀ ਵਿਦ ਜਸ ਮੈਮ ਨਵਾਂ ਟੌਪਿਕ ਲੈ ਕੇ ਤੁਹਾਡੇ ਨਾਲ ਰੂਬਰੂ ਹੋਣ ਆਈ ਹਾਂ। ਅੱਜ ਦਾ ਆਪਣਾ ਵਿਸ਼ਾ ਹੈਗਾ ਸਾਹ ਦੀ ਮਾਤਰਾ ਦੇ ਆਧਾਰ ਤੇ ਵਿਅੰਜਨਾਂ ਦੀ ਵਰਗ ਵੰਡ। ਤੁਸੀਂ ਕਹੋਗੇ ਵੀ ਸਾਹ ਦੀ ਮਾਤਰਾ ਕੀ ਹੁੰਦੀ ਹੈ? ਸਾਹ ਦੀ ਮਾਤਰਾ ਹੁੰਦੀ ਹੈ ਕਿ ਜਦੋਂ ਸਾਹ ਵੱਧ ਘੱਟ, ਵੱਧ ਆਵੇ ਤੇ ਘੱਟ ਆਵੇ, ਹਨਾ। ਕਈ ਅੱਖਰਾਂ ਦੇ ਵਿੱਚ ਸਾਨੂੰ ਕਈ ਧੁਨੀਆਂ ਨੂੰ ਬੋਲਣ ਵੇਲੇ, ਕਈ ਅੱਖਰਾਂ ਨੂੰ ਬੋਲਣ ਵੇਲੇ, ਉਹਨਾਂ ਨੂੰ ਉਚਾਰਨ ਕਰਨ ਵੇਲੇ ਸਾਨੂੰ ਸਾਹ ਦੀ ਮਾਤਰਾ ਦੀ ਘੱਟ ਲੋੜ ਪੈਂਦੀ ਹੈ। ਲੋੜ ਤਾਂ ਨਹੀਂ ਪੈਂਦੀ, ਪਰ ਉਹ ਆਪਣੇ ਆਪ ਹੀ ਆਵਾਜ਼ ਜਿਹੜੀ ਘੱਟ ਲੈਂਦੇ ਨੇ, ਥਾਂ ਘੱਟ ਲੈਂਦੇ ਨੇ ਜਾਂ ਸਾਹ ਘੱਟ ਲੈਂਦੇ ਨੇ ਜਿਹੜੇ ਅੱਖਰ ਹੁੰਦੇ ਨੇ। ਕਈ ਵਾਰੀ ਐ ਹੁੰਦਾ ਹੈ ਕਿ ਸਾਹ ਜ਼ਿਆਦਾ ਵਰਤੇ ਜਾਂਦੇ ਨੇ ਕਈ ਅੱਖਰਾਂ ਦੇ ਵਿੱਚ। ਜਿਵੇਂ ਕਿ ਉਹ ਕਰਨਾ ਕੀ ਆ ਹੁਣ ਅੱਗੇ, ਸਾਹ ਦੀ ਮਾਤਰਾ ਦੇ ਆਧਾਰ ਤੇ ਵਿਅੰਜਨਾਂ ਦੀ ਵਰਗ ਵੰਡ ਜਿਹੜੀ ਦੋ ਤਰੀਕਿਆਂ ਨਾਲ ਹੁੰਦੀ ਹੈ, ਇੱਕ ਅਲਪ ਪ੍ਰਾਣ, ਇੱਕ ਮਹਾਪ੍ਰਾਣ। ਇਹ UPSC ਦੇ ਪੰਜਾਬੀ ਲਿਟਰੇਚਰ ਦੇ ਸਟੂਡੈਂਟਸ ਲਈ ਬਹੁਤ ਮਹੱਤਵਪੂਰਨ ਵਿਸ਼ਾ ਹੈਗਾ, ਕਿਉਂਕਿ ਅਸੀਂ ਵਾਕ ਦੀ ਵਿਉਂਤਬੰਦੀ ਤੇ ਸੁਰਾਂ ਦੀ ਵੰਡ ਜਿਹੜੀ ਹੈਗੀ ਆ ਉਹ ਸਾਰੀ ਪੜ੍ਹਨੀ ਹੈ। UPSC Punjabi literature ਦੇ ਸਟੂਡੈਂਟਸ ਦੇ ਲਈ ਜਿਹੜੇ ਹੈਗੇ ਨੇ ਵਿਦਿਆਰਥੀ ਆਪਣੇ, ਉਹਨਾਂ ਦੇ ਲਈ ਕਾਫੀ ਚੰਗਾ ਵਿਸ਼ਾ ਹੈਗਾ। ਅਲਪ ਪ੍ਰਾਣ PCS ਦੇ ਵਿੱਚ ਵੀ ਬਹੁਤ ਵਧੀਆ ਹੈਗਾ, ਮੋਰਓਵਰ ਸਾਰਿਆਂ ਦੇ ਲਈ ਵਧੀਆ ਹੈਗਾ, ਪਰ ਇਹ ਹੈਗਾ ਅਲਪ ਪ੍ਰਾਣ। ਅਲਪ ਪ੍ਰਾਣ ਕੀ ਹੁੰਦਾ ਹੈ? ਅਲਪ ਪ੍ਰਾਣ ਸ਼ਬਦ ਉਹ ਹੁੰਦੇ ਨੇ ਉਚਾਰਨ ਦੇ ਸਮੇਂ ਜਦੋਂ ਥੋੜੀ ਮਾਤਰਾ ਦੇ ਵਿੱਚ ਸਾਹ ਬਾਹਰ ਨਿਕਲਣ। ਸਾਰੀ ਖੇਡ ਹੀ ਸਾਹਾਂ ਦੀ ਆ, ਦੇਖੋ ਅਸੀਂ ਵੀ ਤਾਂ ਸਾਹਾਂ ਦੇ ਨਾਲ ਚੱਲਦੇ ਹਾਂ, ਹਨਾ। ਉਚਾਰਨ ਦੇ ਸਮੇਂ ਥੋੜੀ ਮਾਤਰਾ ਦੇ ਵਿੱਚ ਜਦੋਂ ਸਾਹ ਬਾਹਰ ਨਿਕਲਣ, ਕਿਹੜੇ ਕਿਹੜੇ ਅੱਖਰ ਦੇ ਵਿੱਚ ਤੁਸੀਂ ਆਪ ਹੀ ਬੋਲ ਕੇ ਦੇਖੋ, ਕੱਕਾ, ਚੱਚਾ, ਟੈਂਕਾ, ਤੱਤਾ, ਪੱਪਾ, ਗੱਗਾ, ਜੱਜਾ, ਡੱਡਾ, ਦੱਦਾ, ਬੱਬਾ। ਕਈ ਚੀਜ਼ਾਂ ਦੇ ਵਿੱਚ ਨਾ ਅਸੀਂ ਤੁਹਾਨੂੰ ਕੋਈ ਉਦਾਹਰਨਾਂ ਨਹੀਂ ਦੇ ਸਕਦਾ ਅਧਿਆਪਕ, ਸਿਰਫ ਉਹਨਾਂ ਨੂੰ ਯਾਦ ਕਰਨ ਦੀ ਲੋੜ ਹੁੰਦੀ ਹੈ, ਹਨਾ, ਪਰ ਅਸੀਂ ਤੁਹਾਨੂੰ ਉਦੋਂ ਉਚਾਰਨ ਕਰਕੇ ਦੱਸ ਸਕਦੇ ਹਾਂ। ਹੁਣ ਇਹਨਾਂ ਜਿਹੜੇ ਤੁਹਾਡੇ ਸਕਰੀਨ ਦੇ ਉੱਤੇ, ਜੇ ਤੁਹਾਡੇ ਬੋਰਡ ਦੇ ਉੱਤੇ ਜਿਹੜੇ 3 ਤੋਂ 5 ਜਿੰਨੇ ਵੀ ਅੱਖਰ ਤੁਹਾਡੇ ਕੋਲ ਲਿਖੇ ਹੋਏ ਨੇ, ਉਹਨਾਂ ਨੂੰ ਉਚਾਰਨ ਕਰਨ ਵੇਲੇ ਤੁਹਾਡਾ ਜਿਹੜਾ ਸਾਹ ਹੈਗਾ ਉਹ ਥੋੜੀ ਮਾਤਰਾ ਦੇ ਵਿੱਚ ਬਾਹਰ ਨਿਕਲਦਾ। ਹੁਣ ਦੂਸਰੇ ਪਾਸੇ ਆ ਗਏ ਆਪਣੇ ਕੋਲੇ ਮਹਾਪ੍ਰਾਣ। ਮਹਾਪ੍ਰਾਣ ਦਾ ਮਤਲਬ, ਅਲਪ ਦਾ ਮਤਲਬ ਛੋਟਾ, ਮਹਾ ਦਾ ਮਤਲਬ ਵੱਡਾ। ਜੇ ਤੁਹਾਨੂੰ ਸਪੋਜ਼ PCS judiciary ਦੇ ਬੱਚਿਆਂ ਨੂੰ ਇਹ ਸਵਾਲ ਆ ਜਾਵੇ ਕਿ ਵੀ ਅਲਪ ਪ੍ਰਾਣ ਤੇ ਮਹਾਪ੍ਰਾਣ ਜਿਹੜੇ ਹੁੰਦੇ ਨੇ, ਉਹਨਾਂ ਨੂੰ ਡੈਫੀਨੇਸ਼ਨਸ ਦੇ ਵਿੱਚ ਸਵਾਲ ਆਉਂਦੇ ਨੇ। PCS mains ਵਾਲਿਆਂ ਨੂੰ ਡੈਫੀਨੇਸ਼ਨ ਦੇ ਵਿੱਚ ਸਵਾਲ ਨਹੀਂ ਆਉਂਦੇ, PCS judiciary ਵਾਲਿਆਂ ਨੂੰ ਮੇਨਸ ਦੇ ਐਦਾਂ ਸਵਾਲ ਆਉਂਦੇ ਨੇ, ਹਨਾ। ਆਪਸ਼ਨਲ ਦੇ ਬੱਚਿਆਂ ਨੂੰ ਤਾਂ ਸਵਾਲ ਹੀ ਹੋਰ ਤਰ੍ਹਾਂ ਆਉਂਦੇ ਨੇ। ਮਤਲਬ ਕਹਿਣ ਦਾ ਭਾਵ ਇਹ ਹੈਗਾ ਕਿ ਵੀ ਮਹਾ ਦਾ ਮਤਲਬ ਹੁੰਦਾ ਮਹਾ, ਵੱਡਾ, ਠੀਕ ਹੈ। ਮਹਾਪ੍ਰਾਣ, ਪ੍ਰਾਣ ਦਾ ਮਤਲਬ ਹੁੰਦਾ ਸਾਹ। ਜ਼ਿਆਦਾ ਮਾਤਰਾ ਦੇ ਵਿੱਚ ਜਦੋਂ ਬਾਹਰ ਸਾਹ ਜ਼ਿਆਦਾ ਨਿਕਲੇ, ਜ਼ਿਆਦਾ ਮਾਤਰਾ ਦੇ ਵਿੱਚ ਸਾਹ ਬਾਹਰ ਨਿਕਲੇ ਜਾਂ ਬੋਲਣ ਵੇਲੇ ਸਮਾਂ ਜ਼ਿਆਦਾ ਲਵੇ ਜਿਹੜੇ ਸਾਹ ਹੁੰਦੇ ਨੇ, ਤਾਂ ਉੱਥੇ ਅਸੀਂ ਉਹਨਾਂ ਨੂੰ ਅਸੀਂ ਮਹਾਪ੍ਰਾਣ ਕਹਿੰਦੇ ਆ। ਹੁਣ ਇਹਨਾਂ ਨੂੰ ਆਪਣੇ ਆਪ ਹੀ ਤੁਸੀਂ ਸਕਰੀਨ ਦੇ ਉੱਤੋਂ ਸਕਰੀਨਸ਼ਾਟ ਲੈ ਸਕਦੇ ਹੋ, ਲੈ ਕੇ ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਵੀ ਇਹ ਜਿਹੜੇ ਸ਼ਬਦ ਹੈ, ਅੱਖਰ ਹੈਗੇ ਨੇ, ਇਹਨਾਂ ਨੂੰ ਕਿੱਦਾਂ ਬੋਲਿਆ ਜਾਂਦਾ ਹੈ। ਖੱਖਾ, ਖੱ, ਖਾ, ਛ ਛਾ, ਡ ਠ ਠ ਠਾ, ਥ ਥਾ, ਫ ਫਾ, ਕ ਕਾ, ਠੀਕ ਹੈ, ਘੱਗਾ, ਚ ਜਾ ਝੱਜਾ, ਟ ਡਾ ਢੱਡਾ, ਤ ਧੱਦਾ, ਭ ਭੱਬਾ। ਮਤਲਬ ਕਹਿਣ ਦਾ ਭਾਵ ਹੈ, ਹੁਣ ਤੁਸੀਂ ਆਪ ਹੀ ਦੇਖ ਲਓ ਵੀ ਤੁਹਾਨੂੰ ਚੰਗੀ ਤਰ੍ਹਾਂ ਇਹ ਜਿਹੜਾ ਮੇਰਾ ਅੱਜ ਦਾ ਵਿਸ਼ਾ ਹੈਗਾ ਸਮਝ ਆ ਗਿਆ ਹੋਣਾ, ਟੌਪਿਕ ਸਮਝ ਆ ਗਿਆ ਹੋਣਾ ਕਿ ਵੀ ਇਹਦੇ ਵਿੱਚ ਸਾਨੂੰ ਅਲਪ ਪ੍ਰਾਣ ਦੇ ਮਤਲਬ, ਅਲਪ ਪ੍ਰਾਣ ਦਾ ਮਤਲਬ ਛੋਟੇ ਸਾਹ, ਤੇ ਇਹਦੇ ਵਿੱਚ ਤੁਹਾਡਾ ਸਮਾਂ ਹੈਗਾ ਜਿਹੜਾ ਸਾਹਾਂ ਦਾ ਘੱਟ ਲੱਗਦਾ ਏ, ਜ਼ਿਆਦਾ ਥੋੜੀ ਮਾਤਰਾ ਚ ਨਿਕਲਦੇ ਨੇ। ਮਹਾਪ੍ਰਾਣ ਦੇ ਵਿੱਚ ਜਿਹੜੇ ਸਾਹ ਹੈਗੇ ਜ਼ਿਆਦਾ ਮਾਤਰਾ ਦੇ ਵਿੱਚ ਨਿਕਲਦੇ ਆ। ਮੈਂ ਉਮੀਦ ਕਰਦੀ ਹਾਂ ਜਿਹੜਾ ਅੱਜ ਦਾ ਵਿਸ਼ਾ ਹੈਗਾ ਬਹੁਤ ਸੋਹਣਾ ਰਿਹਾ ਤੇ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਿਆ ਹੋਵੇ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜ਼ਰੂਰ, ਤਾਂ ਕਿ ਤੁਹਾਨੂੰ ਜਿਹੜੀਆਂ ਪੰਜਾਬੀ ਦੀਆਂ ਜਿਹੜੀਆਂ ਵੀ ਚੀਜ਼ਾਂ ਦੀ ਜ਼ਰੂਰਤ ਪੈਂਦੀ ਆ, ਕਮੈਂਟ ਸੈਕਸ਼ਨ ਦੇ ਵਿੱਚ ਲਿਖਿਆ ਕਰੋ ਵੀ ਤੁਸੀਂ ਕਿਹੜੇ-ਕਿਹੜੇ ਵਿਸ਼ਿਆਂ ਦੇ ਉੱਤੇ ਚਾਹੁੰਦੇ ਹੋ ਕਿ ਤੁਹਾਨੂੰ ਟੌਪਿਕ ਦੇ ਉੱਤੇ ਮੈਂ ਵੀਡੀਓ ਬਣਾ ਕੇ ਦੇਵਾਂ। ਜਲਦੀ ਹੀ ਇੱਕ ਆਪਾਂ ਸ਼ਬਦ ਜੋੜ ਦੇ ਉੱਤੇ ਬਹੁਤ ਵੱਡੀ ਲੰਮੀ ਵੀਡੀਓ ਬਣਾਵਾਂਗੇ, ਕਿਉਂਕਿ ਮੇਰੇ ਇੱਕ ਵਿਦਿਆਰਥੀ ਨੇ ਮੈਨੂੰ ਕਿਹਾ, ਮੈਡਮ ਸਿਹਾਰੀਆਂ ਬਿਹਾਰੀਆਂ ਨਹੀਂ ਸਮਝ ਆਉਂਦੀਆਂ। ਜ਼ਿਆਦਾਤਰ ਮੇਰੇ ਵਿਦਿਆਰਥੀ ਕੀ ਕਰਦੇ ਆ, ਉਹਨਾਂ ਨੂੰ ਅੱਧਕ ਨਹੀਂ ਪਤਾ ਲੱਗਦਾ ਵੀ ਅੱਧਕ ਪਾਉਣੀ ਕਿੱਥੇ ਹੈ, ਕਿੱਥੇ ਨਹੀਂ ਪਾਉਣੀ ਹੈਗੀ। ਅਗਲੇ ਵੀਡੀਓ ਦੇ ਵਿੱਚ ਜਲਦੀ ਮਿਲਦੇ ਹਾਂ।